ਰਾਤੀ ਭਾਈ 12:30 ਵਜੇ ਜੀ ਆਪਣੀ ਗੱਡੀ ਆਈ ਹੈ ਟਾਟਾ ਐਕਸਾ, ਤੇ ਉਹਦੇ ਆਪਣੇ ਡਰਿੰਕ ਕੀਤੀ ਹੋਈ ਸੀਗੀ ਬਹੁਤ ਜ਼ਿਆਦਾ, ਤੇ ਗੱਡੀ ਬਹੁਤ ਸਪੀਡ ਨਾਲ ਸੀਗੀ ਜੀ। ਤੇ ਇੱਕਦਮ ਆਏ ਉਹਨਾਂ ਦੇ ਆਪਣੀ ਗੱਡੀ ਇੱਥੇ ਡਿਸਬੈਲੈਂਸ ਹੋ ਗਈ ਤੇ ਸਿੱਧਾ ਜਾ ਕੇ ਖੰਭੇ 'ਚ ਵੱਜੀ ਜੀ।
ਨੁਕਸਾਨ ਵੀ ਹੋਇਆ ਜੀ?
ਨੁਕਸਾਨ ਤਾਂ ਬਸ ਇਹੀ ਹੈ ਜੀ, ਆਪਣੇ ਦੇਖੋ ਖੰਭਾ ਡਿੱਗ ਗਿਆ, ਹੁਣ ਮਾਰਕੀਟ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਉਹ ਤਾਂ ਚਲੇ ਗਏ ਬੰਦੇ।
ਤੇ ਜਿਹੜਾ ਗੱਡੀ ਜਿਹਨਾਂ ਦਾ ਐਕਸੀਡੈਂਟ ਹੋਇਆ ਤਾਂ ਗੱਡੀ 'ਚ ਕਿੰਨੇ ਜਣੇ ਸੀ?
ਉਹ ਇਕੱਲਾ ਹੀ ਸੀਗਾ ਜੀ ਬੰਦਾ, ਇੱਕ ਬੰਦਾ ਹੀ ਸੀਗਾ, ਆਪ ਹੀ ਡਰਾਈਵ ਕਰ ਰਹੇ ਸੀ, ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਉਹਨਾਂ ਦੇ।
ਕੋਈ ਸੱਟ ਫੇਟ ਲੱਗੀ ਜੀ ਕੋਈ?
ਹਾਂਜੀ, ਉਹਨਾਂ ਦਾ ਥੋੜ੍ਹਾ ਜਿਹਾ ਆਪਣੇ ਮੱਥੇ ਮੁੱਥੇ ਸਿਰ ਸੁਰ ਫਟਿਆ ਉਹਨਾਂ ਦਾ, ਬਾਕੀ ਉਹ ਬਚਾਅ ਹੋ ਗਿਆ ਬੰਦੇ ਦਾ। ਤੇ ਜੇ ਥੋੜ੍ਹਾ ਜਿਹਾ ਆਪਣੇ ਨੁਕਸਾਨ ਹੋਇਆ ਬਸ ਉਹਨਾਂ ਦਾ ਭਾਈ ਦਾ, ਲੈ ਗਏ ਸੀ ਰਾਤੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀਗੇ ਨਾਲ ਦੇ।
ਸਰ, ਮੇਰੀ ਆ ਦੁਕਾਨ ਆ ਪਿੰਕ ਸਿਟੀ। ਮੈਂ ਡੇਲੀ ਜਿਵੇਂ ਦੁਕਾਨ ਖੋਲ੍ਹਣ ਆਉਂਦਾ, ਚਾਬੀ ਲੈ ਕੇ 9:30 ਵਜੇ ਆਇਆ ਤੇ ਮੈਂ ਦੇਖਿਆ ਖੰਭੇ ਸਾਰੇ ਗਿਰੇ ਹੋਏ ਆ ਤੇ ਬਿਜਲੀ ਵਾਲੇ ਇੱਕ ਦੋ ਖੜੇ ਸੀਗੇ।
ਜੀ। ਜੀ। ਜੀ।
ਮੈਂ ਜਿਹੜਾ ਰਾਤ ਚੌਕੀਦਾਰੀ ਕਰਦਾ ਮਾਰਕੀਟ ਦਾ, ਉਹਨੂੰ ਪੁੱਛਿਆ ਗਾਰਡ ਨੂੰ ਕੀ ਹੋਇਆ, ਕਹਿੰਦਾ ਰਾਤੀ ਕੋਈ ਗੱਡੀ ਮਾਰ ਗਿਆ ਤੇ ਮੈਨੂੰ ਨਹੀਂ ਪਤਾ ਨੰਬਰ ਨੂੰਬਰ, ਉਹ ਬੜੀ ਤੇਜ਼ੀ ਨਾਲ ਭੱਜ ਗਿਆ ਗੱਡੀ।
ਜੀ। ਜੀ। ਜੀ।
ਫਿਰ ਮੈਂ ਆਰਤੀ ਚੌਕ 'ਤੇ ਪੁਲਿਸ ਵਾਲੇ ਖੜ੍ਹੇ ਸੀਗੇ, ਮੈਂ ਉਹਨਾਂ ਨੂੰ ਕਿਹਾ ਸਰ ਉੱਥੇ ਬੈਰੀਕੇਡ ਲਾ ਦਿਓ, ਤਾਰਾਂ ਤੂਰਾਂ ਗਿਰੀ ਹੋਈ ਆ।
ਜੀ।
ਪੁਲਿਸ ਵਾਲੇ ਕਹਿੰਦੇ ਤੈਨੂੰ ਜ਼ਿਆਦਾ ਕਾਹਲੀ ਪਈ ਹੈ, ਤੂੰ ਆਪਣੀ ਐਕਟਿਵਾ ਲਾ ਦੇ।
ਅੱਛਾ।
ਅਸੀਂ ਫੋਨ ਕੀਤੀ ਹੈ ਬੈਰੀਕੇਡ ਵਾਲਿਆਂ ਨੇ, ਆ ਜਾਣਗੇ। ਤੇ
ਨਾਲ ਮਤਲਬ ਰਾਤ ਦਾ ਮਾਮਲਾ, ਹਲੇ ਤੱਕ ਵੀ ਕੋਈ ਬੈਰੀਕੇਡ ਨਹੀਂ ਨਜ਼ਰ ਆ ਰਿਹਾ?
ਹਾਂ, 9:30, 9:30, 9:45 ਤੱਕ ਕੋਈ ਬੈਰੀਕੇਡ ਨਹੀਂ ਲੱਗੀ ਜੀ।
ਜੀ।
9 ਵਜੇ ਫਿਰ ਮੈਂ 10 ਵਜੇ ਮੈਂ ਫਿਰ 100 ਨੰਬਰ ਡਾਇਲ ਕੀਤਾ ਜੀ।
ਜੀ।
ਫਿਰ ਉੱਥੋਂ ਰਿਸਪੋਂਸ ਆਈ, ਫਿਰ ਉੱਧਰੋਂ ਉਹਨਾਂ ਨੇ ਪੁਲਿਸ ਵਾਲੇ ਭੇਜੇ।
ਜੀ।
ਉਹ ਖੜੋਤੇ ਨੇ ਲੇਕਿਨ ਬਿਨਾਂ ਬੈਰੀਕੇਡ 'ਤੇ ਖੜ੍ਹੇ ਨੇ ਉਹ, ਕੋਈ ਬੈਰੀਕੇਡ ਵਗੈਰਾ ਨਹੀਂ ਲੱਗੀ ਹੈ।
ਜੀ। ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਨੁਕਸਾਨ ਹੋ ਗਿਆ ਵਾ ਤੇ ਮਾਰਕੀਟ ਦਾ ਵੀ ਪਹਿਲਾਂ ਹੀ ਜਿੱਦਾਂ ਘੱਟ ਚੱਲਦੀ ਪਈ ਹੈ ਤੇ।
ਫਿਰ ਮੈਂ ਸਰ ਪਹਿਲੀ ਮਾਰਕੀਟ 'ਚ ਪਤਾ ਕੀ ਕਸਟਮਰ ਹੈ ਨਹੀਂ, ਉੱਤੋਂ ਸਵੇਰ ਦਾ ਲਾਈਟ ਨਹੀਂ ਆ ਅਤੇ ਇੰਨੀ ਗਰਮੀ ਹੈ, ਨਾ ਕੋਈ ਪੰਖੇ ਨਾ ਪੁੰਖੇ, ਕੁਛ ਨਹੀਂ ਚੱਲ ਰਿਹਾ ਦੇਖੋ ਜੀ।
ਜੀ। ਬਿਜਲੀ ਵਾਲਿਆਂ ਨਾਲ ਗੱਲ ਕੀਤੀ ਹੈ, ਕਿੰਨੀ ਕੁ ਦਾ ਸਮਾਂ ਦੱਸ ਰਿਹਾ ਕਿ ਕਿੰਨੇ ਕੁ ਸਮੇਂ?
ਇਹ ਕਹਿੰਦੇ ਹਾਲੇ ਕੁਛ ਵੀ ਨਹੀਂ ਜੀ, ਸਾਨੂੰ ਸਟਾਰਟਿੰਗ ਦਾ ਪਤਾ ਅਤੇ ਦੇਖ ਲਓ ਤੁਸੀਂ, ਟਾਈਮ ਲੱਗ ਜਾਣਾ।
ਅੱਛਾ।
ਕਹਿੰਦੇ 4 ਵੀ ਵੱਜ ਸਕਦਾ, 2 ਵੀ ਵੱਜ ਸਕਦਾ।
ਮਤਲਬ ਅੱਜ ਅੱਜ ਦਾ ਦਿੱਤਾ ਕਿ ਹਾਂ ਵੀ ਅੱਜ ਅੱਜ ਦੇ ਚੱਲਦੇ।
ਹਾਂ, ਅੱਜ ਦੀ ਦਿਹਾੜੀ ਸਾਰੀ ਖਰਾਬ ਹੋ ਗਈ। ਹਾਂਜੀ ਸਰ।
ਤਾਂ ਕਿੰਨਾ ਕੁ ਨੁਕਸਾਨ ਸਮਝਦੇ ਹੋ, ਅਗਲਾ ਤਾਂ ਕਰਕੇ ਚਲਾ ਗਿਆ।
ਨੁਕਸਾਨ ਹੀ ਹੈ ਸਰ, ਬਿਜ਼ਨਸ ਨੂੰ ਤਾਂ ਨੁਕਸਾਨ। ਉਸ ਤੋਂ ਬੜੀ ਬਾਤ ਇਹ ਹੈ ਕਿ ਜਿਹੜੀ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਸ ਸ਼ੁਕਰ ਕਰੋ ਕਿ ਕੋਈ ਕਿਸੇ ਬੰਦੇ।
ਤਾਂ ਗੱਡੀ ਆ ਕੇ ਵੱਜੀ ਸੀਗੀ, ਕੋਈ ਸੀਸੀਟੀਵੀ ਵਗੈਰਾ ਆਈ?
ਹਾਂ ਸਰ, ਅਸੀਂ ਅਸੀਂ ਆਪਣੀ ਦੁਕਾਨ ਦੇ ਕੈਮਰੇ 'ਤੇ ਚੈੱਕ ਕੀਤਾ, ਕੋਈ ਵਾਈਟ ਕਲਰ ਦੀ SUV ਗੱਡੀ ਹੈ, ਉਹਨੂੰ ਅੱਗੇ ਪੁਲਿਸ ਹੀ ਕਿਸੇ ਕੈਮਰੇ ਤੋਂ ਚੈੱਕ ਕਰਕੇ ਦੱਸ ਸਕਦੀ ਹੈ ਨੰਬਰ ਵਗੈਰਾ ਕਿਹਦਾ ਹੈ, ਕਿਉਂ ਹੋਇਆ।
ਜੀ।
ਹਾਂਜੀ, ਬਿਜਲੀ ਮੀਟਰ ਲਾਈਨਮੈਨ।
ਸਰ, ਰਾਤ 12 ਵਜੇ ਦਾ ਜਿਹੜਾ ਐਕਸੀਡੈਂਟ ਹੋਇਆ ਹੈ, ਖੰਭਾ ਟੁੱਟਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਪਹਿਲਾਂ ਤਾਂ ਇਹ ਦੱਸ ਦਿਓ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਸਪਲਾਈ ਵੀ ਬੰਦ ਰਹੀ ਆ, ਕਾਫੀ ਟਰਾਂਸਫਾਰਮ ਬੰਦ ਰਹੇ ਨੇ।
ਜੀ। ਜੀ।
ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ 2-4 ਘੰਟੇ ਦੇ ਵਿੱਚ ਕੰਮ ਅਸੀਂ ਚਲਾ ਦਾਂਗੇ, ਸਪਲਾਈ ਚਾਲੂ ਕਰ ਦਾਂਗੇ।
ਪਤਾ ਲੱਗਾ ਸਰ ਕਿੱਦਾਂ ਨੁਕਸਾਨ ਹੋਇਆ ਵਾ ਤਾਂ ਕਿਹੜਾ ਬੰਦਾ ਸੀਗਾ, ਫੜਿਆ ਫੁੜਿਆ ਗਿਆ ਜਾਂ?
ਬੰਦਾ, ਗੱਡੀ ਰਿਪੋਰਟ ਹੋ ਗਈ ਹੈ ਜੀ, ਗੱਡੀ ਕਬਜ਼ੇ 'ਚ ਹੈ ਜੀ ਪੁਲਿਸ ਵਾਲਿਆਂ ਦੇ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਦੇਖੋ ਕੀ ਬਣਦਾ ਬਸ।
ਨੁਕਸਾਨ ਦੀ ਭਰਪਾਈ ਕਰ ਰਹੇ ਨੇ ਕਰਵਾ ਦੋਗੇ?
ਹਾਂਜੀ।
ਤੇ ਕਿੰਨਾ ਕੁ ਬਿਜਲੀ ਵਾਲਿਆਂ ਦਾ ਨੁਕਸਾਨ ਹੋਇਆ ਸੀ?
ਕੀ ਹੋਗਾ?
ਬਿਜਲੀ ਵਾਲਿਆਂ ਦਾ ਤਕਰੀਬਨ ਲੱਖ ਸਵਾ ਲੱਖ ਦੇ ਕਰੀਬ ਹੋ ਗਿਆ ਜੀ।
ਜੇ ਹੁਣ ਜਿਹੜੀਆਂ ਤਾਰਾਂ ਵਗੈਰਾ ਤਾਰਾਂ ਉਹ ਸਾਰੀਆਂ ਪੈਣਗੀਆਂ ਜਾਂ ਉਹ ਇੱਕ ਤੱਕ ਰਿਪੇਅਰ ਹੋ ਤੇ ਮਾਰਕੀਟ ਵੀ ਜਿਵੇਂ ਨੁਕਸਾਨ ਹੈ ਤੇ ਰਾਤ ਦੇ 12
ਹਾਂਜੀ, ਰਿਪੇਅਰ ਹੋ ਗਈ ਸਾਰਾ ਜੀ। ਹਾਂਜੀ। ਮਾਰਕੀਟ ਸਪਲਾਈ ਬੰਦ ਹੈ ਜੀ ਸਾਰੀ। ਹਾਂਜੀ।
ਪਹਿਲਾਂ ਹੀ ਨਹੀਂ ਗਾਹਕ ਹੈਗਾ, ਉੱਤੋਂ ਦੀ ਇੱਦਾਂ ਦੀ ਨੌਬਤ ਆ ਗਈ, ਤੇ ਕਿੰਨੀ ਕੁ ਜਲਦੀ ਜਿਹੜਾ ਇਹਨਾਂ ਨੂੰ ਰਿਲੀਫ ਮਿਲ ਜਾਏਗੀ?
ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ।
ਅੱਜ ਦੇ ਵਿੱਚ ਹੋ ਜਾਏਗਾ?
ਹਾਂਜੀ, ਸਿਰਫ 2-3 ਘੰਟੇ ਦੇ ਵਿੱਚ। ਹਾਂਜੀ।
ਤੇ ਹੁਣ ਇੱਥੇ ਨਵਾਂ ਖੰਭਾ ਲੱਗੇਗਾ ਜਾਂ ਕਿੱਦਾਂ?
ਨਹੀਂ ਜੀ, ਉਹੀ ਮੇਨਟੇਨੈਂਸ ਕਰਾਂਗੇ।
ਉਹ ਮਿੰਟ।
ਹਾਂਜੀ।